ਤੋਂ ਬਿਨਾਂ ਨਾ ਜਾਣ ਦੇ, ਮੈਨੂੰ ਪਾਣੀ ਲਿਆ ਕੇ ਦੇਵੇ, ਮੈਨੂੰ ਪਾਣੀ ਦਾ ਪ੍ਰਬੰਧ ਕਰ, ਮੈਨੂੰ ਪਾਣੀ ਦੇ। ਉਹ ਚਿੱਠੀ ਔਰੰਗਜ਼ੇਬ ਨੂੰ ਲਿਖੀ ਹੈ ਵੀ ਮੈਨੂੰ ਪਾਣੀ ਚਾਹੀਦਾ। ਔਰੰਗਜ਼ੇਬ ਨੇ ਉਹ ਚਿੱਠੀ ਦਾ ਜਵਾਬ ਦਿੱਤਾ ਹੈ। ਉਹ ਕਹਿੰਦਾ, ਪਾਣੀ ਤੇ ਜਿਹੜਾ ਤੈਨੂੰ ਮਿਲ ਗਿਆ, ਪਾਣੀ ਤੇ ਇੰਨਾ ਹੀ ਮਿਲਣਾ ਹੈ, ਪਰ ਜਿਹੜੀ ਸ਼ਾਹੀ ਨਾਲ ਤੂੰ ਚਿੱਠੀ ਲਿਖੀ ਆ ਉਹਦੇ 'ਚ ਵੀ ਪਾਣੀ ਸੀ। ਉਹ ਜੇ ਤੈਨੂੰ ਇੰਨੀ ਪਿਆਸ ਲੱਗੀ ਸੀ ਤੇ ਉਹ ਸ਼ਾਹੀ ਪੀ ਕੇ ਆਪਣੀ ਪਿਆਸ ਬੁਝਾ ਲੈਂਦਾ। ਕਿੱਦਾਂ ਦਾ ਜ਼ਾਲਮ ਬੰਦਾ ਸੀ ਔਰੰਗਜ਼ੇਬ। ਉਹਨੇ ਕਾਨੂੰਨ ਬਣਾਏ, ਲੋਕ ਉਹਦੇ ਖਿਲਾਫ ਹੋਣ ਲੱਗੇ। ਉਹਨੇ ਕਿਹਾ, ਵੱਡਾ ਭਰਾ ਦਾਰਾ ਸ਼ਿਕੋ ਜਿਹੜਾ ਲੋਕਾਂ ਦੇ ਨਾਲ ਵਧੀਆ ਵਿਚਰਦਾ ਸੀ, ਉਹਨੇ ਕਿਹਾ ਉਹਨੂੰ ਮੈਂ ਤਾਂ ਮਰਵਾਇਆ, ਹਿੰਦੂ ਕਾਫਰਾਂ ਦਾ ਮਦਈ ਤੇ ਇਸਲਾਮ ਦਾ ਦੁਸ਼ਮਣ ਸੀ, ਮੈਂ ਇਸਲਾਮ ਵਾਸਤੇ ਸਭ ਕੁਝ ਕਰਨ ਵਾਸਤੇ ਤਿਆਰ ਹਾਂ। ਉਹਨੇ ਕਾਨੂੰਨ ਬਣਾਏ ਵੀ ਕੋਈ ਹਿੰਦੂ ਪਾਲਕੀ ਵਿੱਚ ਸਫ਼ਰ ਨਹੀਂ ਕਰ ਸਕਦਾ, ਕੋਈ ਹਿੰਦੂ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਪੱਗ ਨਹੀਂ ਬੰਨ੍ਹ ਸਕਦਾ। ਤੇ ਸਾਰੇ ਹਿੰਦੂਆਂ ਨੂੰ ਕਿਹਾ ਵੀ ਜੇ ਮੁਸਲਮਾਨ ਬਣ ਜਾਓ। ਇੱਕ ਟੈਕਸ ਲਾਇਆ ਜਿਹਨੂੰ ਕਹਿੰਦੇ ਸੀ ਜੰਜੀਆ ਟੈਕਸ। ਉਹ ਕੇਵਲ ਟੈਕਸ ਲਾਇਆ ਹਿੰਦੂਆਂ ਉੱਪਰ ਹੀ ਵੀ ਇਹ ਹਿੰਦੂਆਂ ਨੂੰ ਦੇਣਾ ਪੈਣਾ ਜੇ ਉਹਨਾਂ ਮੇਰੇ ਰਾਜ ਵਿੱਚ ਜੀਣਾ ਹੈ। ਤੇ ਫਿਰ ਇਹਨੇ ਤਲਵਾਰ ਫੜੀ ਹੈ। ਇਤਿਹਾਸਕਾਰ ਲਿਖਦੇ ਵੀ ਸਵਾ ਮਣ ਜਨੇਊ ਰੋਜ਼ ਦੇ ਲਾਹੁੰਦਾ ਸੀ, ਭਾਵੇਂ ਕੋਈ ਮਰਜ਼ੀ ਨਾਲ ਲਾਹ ਦੇਵੇ ਤੇ ਭਾਵੇਂ ਉਹਨੂੰ ਕਤਲ ਕਰਕੇ ਲਾਹੁਣਾ ਪਵੇ। ਕਿੱਦਾਂ ਦਾ ਜ਼ਾਲਮ। ਫਿਰ ਉਹਨੇ ਕਿਹਾ ਜਿੰਨੇ ਵੀ ਨੌਕਰੀ ਕਰਦੇ ਨੇ, ਇੱਕ ਦਿਨ ਵਿੱਚ ਦੋ ਹਜ਼ਾਰ ਮੰਦਰ ਇੱਕੋ ਦਿਨ ਵਿੱਚ ਯੂਪੀ ਵਿੱਚ ਉਹਨੇ ਢਾਤਾ। ਬਨਾਰਸ ਵਿਖੇ ਕਬਜ਼ਾ ਕਰ ਲਿਆ। ਦੋ ਹਿੰਦੂਆਂ ਦੀਆਂ ਯੂਨੀਵਰਸਿਟੀਆਂ ਸੀ। ਇੱਕ ਹਿੰਦੂਆਂ ਦੀ ਯੂਨੀਵਰਸਿਟੀ ਸੀ ਉਸ ਵੇਲੇ ਜਿਹੜੀ ਬਨਾਰਸ ਵਿੱਚ ਸੀ ਤੇ ਇੱਕ ਕਸ਼ਮੀਰ ਵਿੱਚ ਸੀ। ਕਸ਼ਮੀਰ ਬਨਾਰਸ ਵਿੱਚ ਕਬਜ਼ਾ ਕਰਕੇ, ਕਿਉਂਕਿ ਜਿੱਥੋਂ ਬੰਦੇ ਨੂੰ ਵਿੱਦਿਆ ਮਿਲਦੀ ਆ ਨਾ, ਜਿੱਥੋਂ ਗਿਆਨ ਮਿਲਦਾ ਹੈ, ਸਾਰਿਆਂ ਦਾ ਟਾਰਗੇਟ ਪਹਿਲੋਂ ਉਹ ਹੁੰਦਾ ਵੀ ਜੇ ਧਰਮ ਨੂੰ ਖਤਮ ਕਰਨਾ ਹੈ ਤੇ ਉਹਦੇ ਵਿੱਦਿਆ ਦੇ ਸਥਾਨਾਂ ਨੂੰ ਖਤਮ ਕੀਤਾ ਜਾਵੇ। ਇਹ ਬੜਾ ਜ਼ਰੂਰੀ ਹੈ। ਅੱਜ ਸਿੱਖਾਂ ਵਾਸਤੇ ਵੀ ਬੜਾ ਜ਼ਰੂਰੀ ਹੈ ਵੀ ਜੇ ਪੰਜਾਬੀ ਭੁੱਲ ਗਏ ਨਾ ਅਸੀਂ ਤੇ ਸਾਡੇ ਪੱਲੇ ਕੱਖ ਨਹੀਂ ਰਹਿਣਾ। ਬੱਚਿਆਂ ਨੂੰ ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਵੇ, ਗੁਰਮੁਖੀ ਪੜ੍ਹਾਈ ਜਾਵੇ। ਨਹੀਂ ਤੇ ਗੁਰਦੁਆਰਾ ਸਾਹਿਬ ਜਿੱਦਾਂ ਦੇ ਆਏ ਤੇ ਉਦਾਂ ਦੇ ਚਲ ਗਏ। ਉਹਨਾਂ ਕਿਹੜਾ ਮੱਥਾ ਟੇਕਣ ਦਾ ਹੀ ਸਥਾਨ ਹੈ। ਇਹ ਸ਼ਾਇਦ ਪੂਜਾ ਦਾ ਸਥਾਨ ਹੈ, ਕੋਈ ਪੂਜਾ ਦਾ ਸਥਾਨ ਨਹੀਂ ਹੈ। ਇਹ ਗੁਰੂ ਪਾਤਸ਼ਾਹ ਦੇ ਦਰ ਤੋਂ ਅਸੀਂ ਰਹਿਮਤਾਂ ਲੈਣੀਆਂ, ਬਖਸ਼ਿਸ਼ਾਂ ਲੈਣੀਆਂ। ਇੱਥੋਂ ਅਸੀਂ ਗਿਆਨ ਵੀ ਲੈਣਾ ਵੀ ਗੁਰੂ ਪਾਤਸ਼ਾਹ ਜੀ ਸਾਡੇ ਕੀ ਕਹਿੰਦੇ ਆ, ਮੇਰੇ ਪਾਵਨ ਗੁਰਦੇਵ ਕੀ ਕਹਿ ਰਹੇ ਆ, ਅਸੀਂ ਜਿਹੜਾ ਕੀਰਤਨ ਕਰਦੇ ਆ ਉਹ ਕੀਰਤਨ ਕੀ ਕਹਿੰਦਾ ਹੈ। ਇਹ ਫੇਰ ਹੀ ਪਤਾ ਲੱਗਣਾ ਜੇ ਸਾਨੂੰ ਕੁਝ ਆਪਣੀ ਭਾਸ਼ਾ ਆਵੇਗੀ। ਜੇ ਸਾਨੂੰ ਪੰਜਾਬੀ ਨਾ ਆਈ ਤੇ ਸਾਡੇ ਪੱਲੇ ਫਿਰ ਕੱਖ ਨਹੀਂ ਰਹਿਣਾ। ਇਹ ਗੁਰਮੁਖੀ ਹੈ, ਗੁਰੂ ਦੇ ਮੁਖ ਵਿੱਚੋਂ ਨਿਕਲੀ ਹੈ। ਮੇਰੇ ਪਾਤਸ਼ਾਹ ਰਹਿਮਤਾਂ ਦੇ ਮਾਲਕ ਨੇ ਕਿਰਪਾ ਕੀਤੀ ਹੈ ਸਤਿਗੁਰੂ ਨੇ। ਇਹ ਜਿਹੜੀ ਤਰਤੀਬ ਆ ਨਾ, ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਦਿੱਤੀ ਆ।
ਜੇ ਸੰਪੂਰਨ ਭਾਸ਼ਾ ਏ ਤੇ ਉਹ ਪੰਜਾਬੀ ਦੀ ਭਾਸ਼ਾ ਹੈ। ਪੈਂਤੀ ਪੈਂਤੀ ਨੂੰ ਸੰਪੂਰਨਤਾ ਤਰਤੀਬ ਦੇਣ ਵਾਲੇ ਇਹ ਗੁਰੂ ਨਾਨਕ ਪਾਤਸ਼ਾਹ ਨੇ ਭਾਸ਼ਾ ਵੱਖ-ਵੱਖ ਭਾਸ਼ਾਵਾਂ ਵਿੱਚੋਂ ਬਾਣੀ ਲੈ ਕੇ ਤੇ ਲਿਖੀ ਪਾਤਸ਼ਾਹ ਨੇ ਗੁਰਮੁਖੀ ਵਿੱਚ ਹੈ। ਇਹ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਜਿਹੜੀ ਹੋਰ ਭਾਸ਼ਾ ਲਈ ਉਹਨੂੰ ਵੀ ਗੁਰਮੁਖੀ ਵਿੱਚ ਲਿਖਿਆ ਮੇਰੇ ਪਾਤਸ਼ਾਹ ਜੀ ਨੇ, ਕਿਉਂਕਿ ਉਹਨਾਂ ਕਿਹਾ ਗੁਰਮੁਖੀ ਸਿੱਖ ਨੇ ਪੜ੍ਹਨੀ ਜ਼ਰੂਰੀ ਹੈ ਤੇ ਆਪਣੇ ਬੱਚਿਆਂ ਨੂੰ ਸਿਖਾਈ ਜਾਵੇ, ਇਹ ਮੇਰੀ ਬੇਨਤੀ ਹੈ। ਪਾਤਸ਼ਾਹ ਰਹਿਮਤਾਂ ਦੇ ਮਾਲਕ ਸਤਿਗੁਰੂ ਬਖਸ਼ਿਸ਼ਾਂ ਕਰਨ। ਔਰੰਗਜ਼ੇਬ ਨੇ ਹਿੰਦੂਆਂ ਦੇ ਕੇਂਦਰ ਤੇ ਕਬਜ਼ਾ ਕੀਤਾ। ਹੁਣ ਦੂਸਰਾ ਕੇਂਦਰ ਸੀ ਕਸ਼ਮੀਰ ਵਿੱਚ। ਸ਼ੇਰ ਅਫਗਨ ਖਾਨ ਨੂੰ ਸਪੈਸ਼ਲ ਹੁਕਮਰਾਨ ਥਾਪ ਕੇ ਭੇਜਦਾ ਹੈ। ਉਹਨੇ ਜਾਂਦਿਆਂ ਤਰਥੱਲੀ ਮਚਾ ਦਿੱਤੀ, ਕੋਈ ਕਾਨੂੰਗੋ, ਪਟਵਾਰੀ, ਤਹਿਸੀਲਦਾਰ ਸਾਰਿਆਂ ਨੂੰ ਨੌਕਰੀ ਤੋਂ ਕੱਢ ਦਿਓ, ਜਿਹੜਾ ਕੇਵਲ ਮੁਸਲਮਾਨ ਧਰਮ ਧਾਰਨ ਕਰ ਲੇ ਉਹੀ ਨੌਕਰੀ ਤੇ ਰਹਿ ਸਕਦਾ। ਇਹ ਔਰੰਗਜ਼ੇਬ ਦਾ ਉਸ ਵੇਲੇ ਐਲਾਨ ਸੀ। ਉੱਥੇ ਪੰਡਤ ਇਕੱਠੇ ਹੋਏ ਤੇ ਉਹਦੇ ਸ਼ੇਰ ਅਫਗਨ ਖਾਨ ਨੂੰ ਮਿਲੇ, ਉਹਦੇ ਕੋਲ ਕੁਝ ਸਮਾਂ ਲਿਆ ਵੀ ਸਾਨੂੰ ਸੋਚਣ ਵਾਸਤੇ ਸਮਾਂ ਦਿਓ। ਉਹਨੇ ਛੇ ਮਹੀਨੇ ਦਾ ਸਮਾਂ ਦੇ ਦਿੱਤਾ। ਇਹਨਾਂ ਹਵਨ ਕੀਤੇ, ਜੱਗ ਕੀਤੇ, ਫਰਿਆਦਾਂ ਕੀਤੀਆਂ, ਮੰਦਰਾਂ ਵਿੱਚ ਜਾ ਕੇ ਟੱਕਰਾਂ ਮਾਰੀਆਂ, ਕਿਤੇ ਵੀ ਬੌੜੀ ਤੇ ਫਰਿਆਦ ਨਹੀਂ ਸੁਣੀ। ਤੇ ਜਦੋਂ ਕਿਤੇ ਨਾ ਨਾ ਫਰਿਆਦ ਸੁਣੀ ਜਾਏ ਤੇ ਫਿਰ ਇੱਕੋ ਹੀ ਦਰ ਨਜ਼ਰ ਆਉਂਦਾ ਹੈ। ਉਹ ਕਿਹੜਾ ਦਰ ਹੈ? ਗੁਰੂ ਨਾਨਕ ਦਾ। ਜਦੋਂ ਬੰਦਾ ਸਾਰਿਆਂ ਥਾਵਾਂ ਤੋਂ ਹਾਰਦਾ ਨਾ, ਫਿਰ ਗੁਰੂ ਨਾਨਕ ਦੇ ਦਰ ਵੱਲ ਭੱਜਦਾ ਹੈ। ਕਹਿੰਦੇ ਉਹ ਆ ਗੁਰੂ ਨਾਨਕ ਦਾ ਦਰ ਹੈ। ਇਸ ਵੇਲੇ ਨੌਵੇਂ ਪਾਤਸ਼ਾਹ, ਨੌਵੀਂ ਜੋਤ ਹੈ ਮੇਰੇ ਪਾਤਸ਼ਾਹ ਰਹਿਮਤਾਂ ਦੇ ਮਾਲਕ ਦੀ ਬਿਰਾਜਮਾਨ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇਹ ਪੰਜ ਸੌ ਮੀਲ ਦਾ ਸਫ਼ਰ ਤੈਅ ਕਰਦੇ ਹੋਏ, ਪਹਾੜਾਂ ਦੀਆਂ ਪਗਡੰਡੀਆਂ ਨੂੰ ਚੀਰਦੇ ਹੋਏ, ਪੰਡਤ ਕਿਰਪਾ ਰਾਮ ਇਹਨਾਂ ਦੇ ਮੁਖੀ ਬਣੇ ਹੈ। ਪੰਜ ਸੌ ਪੰਡਤ ਹਿੰਦੁਸਤਾਨ ਵਿੱਚੋਂ ਇਕੱਤਰ ਹੋਇਆ ਸੀ, ਸੋਲਾਂ ਦਾ ਇਹ ਡੈਪੂਟੇਸ਼ਨ ਬਣਿਆ। ਪਹਾੜਾਂ ਦੀਆਂ ਪਗਡੰਡੀਆਂ ਨੂੰ ਚੀਰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰ ਤੇ ਆਣ ਕੇ ਪਹੁੰਚ ਕੇ ਫਰਿਆਦਾਂ ਕਰਦੇ ਆ। ਉਹ ਤਸਵੀਰ ਢਾਡੀ ਜਥਾ ਇਹਨਾਂ ਸ਼ਬਦਾਂ ਵਿੱਚ ਇਉਂ ਬੇਨਤੀ ਕਰਦਾ।
ਜਦ ਮੁਗਲ ਸਰਕਾਰ ਨੇ, ਕਹਿੰਦੇ ਜਦ ਮੁਗਲ ਸਰਕਾਰ ਨੇ ਕੀਤੇ ਥਾਂ ਥਾਂ ਅਤਿਆਚਾਰ, ਉਦੋਂ ਰੋਏ ਹਿੰਦੂ ਭਾਰਤੀ। ਉਦੋਂ ਰੋਏ ਹਿੰਦੂ ਭਾਰਤੀ ਤੇ ਨਾ ਕੋ ਸੁਣੇ ਪੁਕਾਰ, ਉਦੋਂ ਰਾਖਾ ਜੰਜੂ ਤਿਲਕ ਦਾ। ਉਦੋਂ ਰਾਖਾ ਜੰਜੂ ਤਿਲਕ ਦਾ ਨਾ ਦਿਸਦਾ ਵਿੱਚ ਸੰਸਾਰ, ਉਦੋਂ ਪੰਡਤ ਰਲ ਕਸ਼ਮੀਰ ਦੇ।
ਉਦੋਂ ਪੰਡਤ ਰਲ ਕਸ਼ਮੀਰ ਦੇ ਗੁਰਾਂ ਦੀ ਸੰਗਤ, ਪੰਡਤ ਰਲ ਕਸ਼ਮੀਰ ਦੇ ਆਏ ਸਤਿਗੁਰ ਦੇ ਦਰਬਾਰ, ਚਰਨੀ ਢਹਿ ਕੇ ਦੁਖੀਏ ਆਖਦੇ। ਚਰਨੀ ਢਹਿ ਕੇ ਦੁਖੀਏ ਆਖਦੇ, ਦਾਤਾ ਸਾਡੀ ਸੁਣੋ ਪੁਕਾਰ, ਸਾਹਿਬਾ ਜਗਤ ਜਲੰਦਾ ਰੱਖ ਲੈ।
ਸਾਹਿਬਾ ਜਗਤ ਜਲੰਦਾ ਰੱਖ ਲੈ, ਤੇ ਆਪਣੀ ਕਿਰਪਾ ਧਾਰ, ਤੇ ਆਪਣੀ ਕਿਰਪਾ ਧਾਰ।
ਸਾਹਿਬਾ ਜਗ ਜਲੰਦਾ ਰੱਖ ਲੈ ਤੇ ਆਪਣੀ ਕਿਰਪਾ ਧਾਰ, ਨਾਲੇ ਜਿਤ ਦੁਆਰੇ ਉਬਰੇ। ਨਾਲੇ ਜਿੱਤ ਦੁਆਰੇ ਉਬਰੇ ਤੇ ਦਿੱਤਾ ਲਿਓ ਬਾਰ, ਤੁਸੀਂ ਬਣ ਕੇ ਚਾਦਰ ਹਿੰਦ ਦੀ। ਤੁਸੀਂ ਬਣ ਕੇ ਚਾਦਰ ਹਿੰਦ ਦੀ ਢੱਕੋ ਪਰਦੇ ਬੇਸ਼ੁਮਾਰ, ਨਾਲੇ ਚਾਨਣ ਹੋਵੇ ਜੱਗ ਤੇ। ਨਾਲੇ ਚਾਨਣ ਹੋਵੇ ਜੱਗ ਤੇ ਸਾਰੇ, ਮਿਟ ਜਾਵੇ ਧੁੰਦਕਾਰ, ਨਾਲੇ ਚਾਨਣ ਹੋਵੇ ਜੱਗ ਤੇ। ਹੋ ਹੋ।